ਵਾਇਗੁਰੂ ਜੀ ਦਾ ਖਾਸ ਵਾਇਗੁਰੂ ਜੀ ਦੀ ਫਤਿਹ ਪ੍ਰਾਣਿਕ ਕਹਾਵਤ ਹੈ ਕਾ ਦਾ ਪੀਤੇ ਲੰਕਾ ਟੌਂਦਾ ਹੈ ਅੱਜ ਰੂਡ ਵਾਜੀ ਚਾਗਤਾ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਕ ਨਹੀਂ ਦੇਣ ਦਿੱਤਾ ਜੀ ਜੀ ਵਜਾ ਦੇ ਨਾਲ ਜਿਹੜੇ ਉਹ ਭਾਈ ਸ਼ਹੀਦਾਂ ਦੇ ਵਾਰਿਸ ਸੀਗੇ ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ ਪਰ ਸਿੰਘ ਸਾਹਿਬ ਨੇ ਆਪਣੇ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਤੀ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਹਾਂ ਤੇ ਜਿਹੜੇ ਸਿੱਖ ਮੋਦੀ ਸਰਕਾਰ ਨੇ ਚੈਨਡਰ ਦੇ ਵਿੱਚ ਬਰਤਾਨੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਵਿੱਚ ਅਸਾਸਿਨੇਟ ਤੇ ਸ਼ਹੀਦ ਕੀਤੇ ਐ ਸਿੱਖੋਂ ਉਹਨਾਂ ਦਾ ਖੰਡਨ ਕਰਦਾ ਫਿਰ ਤੁਸੀਂ ਸੁਣਿਆ ਹੋਊਗਾ ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ સ્ਨਾਣ ਇਸਨਾਣ ਕਿਹ ਹੈ ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਵਿੰਦਵਾਲ ਸਾਹਿਬ ਬੋੜੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਐ ਪਰ ਅੱਜ ਰੂੜਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ ਇੱਥੇ ਆ ਕੇ ਫੇਰ 6 ਤਰੀਕ ਨੂੰ ਜਿਹੜੇ ਅਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ ਸੁਖਾ ਸਿੰਘ ਮਹਿਤਾਬ ਸਿੰਘ ਨੇ ਸੰਤ ਜਰਨੈਲ ਸਿੰਘ ਪਿੰਡਾ ਵਾਲਿਆਂ ਨੇ ਹਜ਼ਾਰਾਂ ਸਿੱਖਾਂ ਨੇ ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ ਉਹਦੇ ਵਿੱਚ ਸਾਰੀ ਰਕਾਵਟ ਪਾਉਣੀ ਇਹ ਬਿਲਕੁਲ ਸਿੱਖ ਮਜਬ ਦੇ ਦਸਤੂਰ ਦੇ ਬਿਲਕੁਲ ਖਲਾਫ ਹੈ ਮਰਿਆਦਾ ਦੇ ਖਲਾਫ ਹੈ ਔਰ ਅਸੀਂ ਇਸ ਦਾ ਖੰਡਨ ਕਰਦੇ ਆ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਆ ਉਹ ਕਾਲ ਤੱਕਤ ਸਾਹਿਬ ਦੇ ਰਵੈਤ ਨੂੰ ਭੰਗ ਕਰਦੇ ਆ ਔਰ ਅਕਾਲ ਤਗਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ ਮੈਂ ਸਮਝਦੇ ਵੀ ਨਹੀਂ ਹੱਥ ਜਿਦਾ ਨਹੀਂ ਆ ਰਿਹਾ ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ باوجود ਰੂੜ ਵਧੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਜਿ ਦੇਣਾ ਚਾਹੁੰਦੇ ਅੱਜ ਤੋਂ ਤੱਕ ਦੇ ਨਾਲ ਪੰਚ ਨੇ ਮਨਾਏ ਔਰ ਅਸੀਂ ਆਪਣੀ ਆਜ਼ਾਦੀ ਮੰਗਦੇ ਹਾਂ ਖਾਲਸਤਾਨ ਜਿਹੜੀ ਧਰਤੀ ਇਸਲਾਮਿਕ ਪਾਕਿਸਤਾਨ Hindu India ਕੰਬਿਨਟ ਸੀ ਦੇ ਬਚਾਰੇ ਇੱਕ ਇੰਡੀਪੈਂਡੈਂਟ ਸੋਵਰਨ ਬਾਦਸ਼ਾਹੀ ਬਫਰ ਸਟੇਟ ਬਣੂਗੀ ਇਹ ਸਾਡਾ ਅਰਜਦਾ ਰਹਾਦਾ ਹੈ ਔਰ ਗੁਰੂ ਸਾਹਿਬ ਕਿਰਪਾ ਕਰਨਗੇ ਤੇ ਜਿਹੜੇ ਸ਼ੀਰਾਂ ਦਾ ਮੈਂ ਨਾਮ ਲਿਆ ਉਹ ਸਾਡੇ ਪਿੱਠ ਤੇ ਥਾਪੀ ਦੇ ਕੇ ਸਾਨੂੰ ਅੱਗੇ ਵਧਾਉਣਗੇ ਕਿ ਸਾਡਾ ਵੀ ਆਪਣਾ ਘਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦਲ ਖਾਲਸਾ ਤੇ ਸਾਰਿਆਂ ਦਾ ਬਹੁਤ ਰਣੀ ਆ ਮੈਨੂੰ ਲੱਗਦਾ ਜਿੱਥੇ ਜਿੱਥੇ ਸਾਡਾ ਵਿਰੋਧ ਹੋ ਰਿਹਾ ਹੈ ਸਤੀਫਾ ਦੇ ਸਰਪੇ ਹਾਂਜੀ ਕਿਸ ਤਰ੍ਹਾਂ ਜਥੇਦਾਰ ਸਾਹਿਬ ਦਾ ਵਿਰੋਧ ਕੀਤਾ ਜਾ ਰਿਹਾ ਇਸ ਤੀਫਾ ਵੀ ਕਿ ਸਕਦੀ ਨਹੀਂ ਜਥੇਦਾਰ ਸਾਹਿਬ ਨੂੰ ਕੋਈ ਲੋੜ ਨਹੀਂ ਸੀਫਾ ਦੇਣ ਦੀ ਰੋੜਵਾਦੀ ਸ਼ਕਤੀਆਂ ਦੇ ਸਾਹਮਣੇ ਐ ਲਿਫਟ ਜਾਣਾ ਇੱਕ ਕਾਇਰਤਾ ਹੈ ਤੇ ਜਥੇਦਾਰ ਸਾਹਿਬ ਕਾਇਰ ਨਹੀਂ ਹੈ ਬੜੇ ਦਲੇਰ ਨੇ ਜਿਨ੍ਹਾਂ ਨੇ ਅਰਦਾਸ ਦੇ ਵਿੱਚ ਸਾਰਾ ਕੁਝ ਕਹਿਤਾ ਜਿਹੜਾ ਉਹਨਾਂ ਨੇ ਆਪਣੇ ਬਚਨਾਂ ਚ ਕਹਿਣਾ ਸੀ ਉਹਨਾਂ ਨੇ ਆਪਣੀ ਅਰਦਾਸ ਦੇ ਤੇ ਨਵੀਂ ਚੀਜ਼ ਕਿ ਪਹਿਲਾਂ ਅਰਦਾਸੀਆ ਸਿੰਘ ਅਰਦਾਸ ਕਰਦਾ ਪਰ ਅੱਜ ਕਿ ਸਿੰਘ ਸਾਹਿਬ ਜਥੇਦਾਰ ਸਾਹਿਬ ਨੇ ਖੁਦ ਅਰਦਾਸ ਕੀਤੀ ਹੈ ਜਿਹੜੀ ਬਹੁਤ ਵੱਡੀ ਗੱਲ ਹੈ ਤੇ ਇਸੇ ਤਰ੍ਹਾਂ ਹਾਲ ਤੱਕ ਦੇ ਜਥੇਦਾਰ ਤੋਂ ਅਰਦਾਸ ਸਾਡੇ ਦਿਨ ਦੇ ਵਿੱਚ ਹੋਣੀ ਚਾਹੀਦੀ ਹੈ ਅੱਗੇ ਤੋਂ ਵੀ ਧੰਨਵਾਦ ਲਾਚੋਲਾ ਸਾਹਿਬ ਨੂੰ ਕਿੰਨਾ ਲਾਦੀ ਕੋਸ਼ਿਸ਼ ਕੀਤੀ ਜੀ ਅੱਛਾ ਸ਼ੁਕਰੀਆ ਅੱਲਾਹ ਲਾਚੋਲਾ ਸਾਹਿਬ ਨੂੰ ਜੱਥੇਦਾਰ ਬਨੰਦ ਮੈਨੂੰ ਨਹੀਂ ਜੀ ਪਤਾ ਹੈਗਾ ਇਸੇ ਤਾਂ ਮੌਜੂਦਾ ਜਥੇਦਾਰ ਸਾਹਿਬ ਦੀ ਟਰਮ ਪੂਰੀ ਕਰਉਣਾ ਚਾਹਦੇ ਹੈ ਐਸਪੀਸੀ ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਹੋਏ ਉਹ ਜ਼ਰੂਰ ਹੋਣ ਜੋ ਕਰਕੇ ਸਿੱਖਾਂ ਦੀ ਜਿਹੜੀ ਜਮਹੂਰੀਅਤ ਹੈ ਉਹ ਹਿੱਦਤਵਾ ਨੇ ਖੋਹੀ ਹੈ ਜਿਹੜੀ ਸਾਰੀ ਦੁਨੀਆ ਨੂੰ ਪਤਾ ਹੋਣਾ ਚਾਹੀਦਾ ਹੈ ਤੇ ਸਾਡੇ ਨਾਲ ਬਹੁਤ ਜ਼ਬਰ ਹੋਇਆ